ਬਹੁਤ ਸਵਾਗਤ ਹੈ ਜੀ। ਮੌਜੂਦਾ ਸਮੇਂ ਦੇ ਵਿੱਚ UK ਦੇ ਲਈ ਕਿਹੜੀਆਂ Profiles ਨੇ ਜਿਹੜੀਆਂ ਉਹ ਬੈਸਟ ਆਪਸ਼ਨਸ ਬਣ ਸਕਦੀਆਂ ਨੇ, ਇਹ ਵੀ ਅਸੀਂ ਖਿਆਲ ਰੱਖੀਏ। ਸਾਡੇ ਬਹੁਤ ਸਾਰੇ ਵਿਦਿਆਰਥੀ canada ਤੋਂ ਰਿਫਿਊਜ਼ ਨੇ, australia ਦੇ ਲਈ ਫੰਡਸ ਜਾਂ ਐਜੂਕੇਸ਼ਨ ਦੀ requirement ਦੇ ਹਿਸਾਬ ਨਾਲ ਉਹ ਐਲੀਜੀਬਲ ਨਹੀਂ ਹੈ। ਕੀ UK ਉਹਨਾਂ ਦੇ ਲਈ ਆਪਸ਼ਨ ਹੋ ਸਕਦੀ ਹੈ, ਪਰ ਕਿਸ ਤਰ੍ਹਾਂ ਦੇ Profiles ਨੂੰ UK ਦੇ ਵਿੱਚ ਜਾਣਾ ਚਾਹੀਦਾ ਹੈ? ਇਸ ਟੌਪਿਕ ਤੇ ਸਾਨੂੰ ਐਡਰੈਸ ਕਰਨਗੇ ਸਨੇਹਾ ਮੈਡਮ, ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਇਸ ਟੌਪਿਕ ਤੇ ਪੂਰਾ ਵਿਸਥਾਰ ਦਿਓ।
ਸੋ UK study visa ਦੀ ਗੱਲ ਕਰੀਏ ਤਾਂ ਇਸ ਟਾਈਮ ਕਰੰਟ ਸਿਚੁਏਸ਼ਨ ਦੇ ਵਿੱਚ ਕਿਹੜੀਆਂ Profiles ਲਈ ਬੈਸਟ ਆਪਸ਼ਨ UK ਆ? ਕਿਉਂਕਿ ਬਹੁਤ ਇੱਦਾਂ ਦੇ ਸਟੂਡੈਂਟਸ ਹੈਗੇ ਆ ਜਿਹੜੇ ਕਿ canada ਤੋਂ ਰਿਫਿਊਜ਼ ਹੋ ਚੁੱਕੇ ਆ, ਜਾਂ ਕਈ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦਾ ਬਜਟ ਨਹੀਂ ਹੈ, ਜਾਂ ਉਹ canada ਵਾਂਗੀ ਜਾਂ australia ਵਾਂਗੀ ਕੰਟਰੀਜ਼ ਦੇ ਪੈਰਾਮੀਟਰਸ ਨੂੰ ਨਹੀਂ ਪੂਰਾ ਕਰ ਸਕਦੇ। ਸੋ ਬੈਸਟ UK ਉਹਨਾਂ ਲਈ ਹੈ ਜਿਹੜੇ ਵਿਦਆਊਟ ielts apply ਕਰਨਾ ਚਾਹੁੰਦੇ ਆ, ਬਟ ਇੰਗਲਿਸ਼ ਦੇ ਵਿੱਚ ਉਹਨਾਂ ਦੇ 70% ਹੈਗੇ ਆ, ਬੋਰਡ ਮੈਟਰ ਨਹੀਂ ਕਰਦੀ ਉਹਨਾਂ ਲਈ। January intake ਇੱਕ ਲਾਸਟ ਕਾਲ ਹੈਗੀ ਆ। Then ਜਿਹੜੇ ਸਪਾਊਸ ਜਾਣਾ ਚਾਹੁੰਦੇ ਆ ਰਿਸਰਚ ਪ੍ਰੋਗਰਾਮ ਤੇ, ਅੱਜ ਵੀ ਜਾ ਸਕਦੇ ਆ। ਔਰ ਇੱਕ ਰੂਲ ਜਿਹੜਾ ਆਣਾ ਸੀਗਾ ਕਿ ਇੰਟਰਵਿਊ ਹੋਏਗੀ ਸਪਾਊਸ ਦੀ, ਹਾਲੇ ਤੱਕ ਕੋਈ ਇੰਪਲੀਮੈਂਟ ਨਹੀਂ ਹੋਇਆ ਵਾ। ਉਹ ਤੋਂ ਇਲਾਵਾ UK ਜਿਹੜੇ ਸਟੂਡੈਂਟਸ ਦਾ ਗੈਪ ਹੈਗਾ, ਕਿਉਂਕਿ ਨਾ ਹੁਣ canada ਤੋਂ ਮੋਲਡ ਹੋ ਕੇ UK ਕਰ ਰਹੇ ਸੀ, ਬਟ ਉਹ ਜਦੋਂ ਤੋਂ australia ਟ੍ਰੈਂਡਿੰਗ 'ਚ ਆ ਗਿਆ ਤਾਂ ਸਟੂਡੈਂਟਸ ਜਿਹੜੇ ਗੈਪ ਵਾਲੇ ਵੀ ਆ, ਉਹ ਵੀ australia ਵੱਲ ਦੇਖਣ ਲੱਗ ਪਏ। ਸੋ ਪਲੱਸ 2 ਤੋਂ ਬਾਅਦ ਜਿਨ੍ਹਾਂ ਦੀ 24 25 ਪਾਸ ਆਊਟ ਆ, ਉਹੀ australia ਕਰ ਸਕਦੇ ਆ। ਬਾਕੀ ਲਈ ਬੈਸਟ ਆਪਸ਼ਨ ਸਟਿਲ UK ਆ। ਐਂਡ UK ਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਮਿਲ ਜਾਂਦਾ? ਅਗਰ ਤੁਹਾਡਾ 2-3 ਸਾਲ ਦਾ ਗੈਪ ਹੈਗਾ ਔਰ ਤੁਹਾਡੇ ਕੋਲ ielts ਹੈਗੀ ਆ, ਤਾਂ ਟੌਪ ਅਪ ਪ੍ਰੋਗਰਾਮ ਮੀਨਸ ਤੁਸੀਂ ਬੈਚਲਰ 1 ਸਾਲ ਚ ਕਰਕੇ ਆਪਣਾ 18 ਮਹੀਨੇ ਦਾ PSW ਲਓਗੇ, ਕਿਉਂਕਿ ਰੂਲ PSW ਦਾ ਚੇਂਜ ਹੋ ਗਿਆ, ਉਹਦੀ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਇਸ ਕਰਕੇ ਔਰ ਮੋਰ ਓਵਰ ਇੱਥੇ ਹਾਲੇ ਤੁਹਾਨੂੰ ਸੋਰਸ ਆਫ ਇਨਕਮ ਦਿਖਾਉਣ ਦੀ ਜ਼ਰੂਰਤ ਨਹੀਂ ਆ, ਫੰਡਸ ਕਿੱਥੋਂ ਆ ਰਹੇ ਆ ਉਹ ਇੰਪੋਰਟੈਂਟ ਨਹੀਂ ਹੈ। 28 ਡੇਜ਼ ਓਲਡ ਹੋਣੇ ਚਾਹੀਦੇ ਆ, ਉਹ ਅਰੇਂਜ ਹੋ ਜਾਂਦੇ ਆ। ਐਂਡ success rate ਦੀ ਗੱਲ ਕਰੀਏ ਤੇ UK ਦਾ success rate ਇੱਕ ਤਰ੍ਹਾਂ 100% ਵਾਂਗੂ ਹੈਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਇਸ ਵੀਡੀਓ ਦੇ ਵਿੱਚ ਦਿੱਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਦੇ ਉੱਤੇ ਕੋਈ ਵੀ ਵਹਿਮ ਦੂਰ ਕਰੋ, ਕੋਈ ਸਵਾਲ ਹੈ ਉਹਦਾ ਜਵਾਬ ਲਓ। ਪੂਰੀ ਤਸੱਲੀ ਤੁਸੀਂ ਟੈਲੀਫੋਨ ਤੇ ਕਰੋ ਜਾਂ ਨੇੜੇ ਦੇ ਦਫ਼ਤਰ ਵਿਜ਼ਿਟ ਕਰੋ ਜਾਂ ਤੁਸੀਂ ਈਮੇਲ ਕਰੋ, ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਕਰੋ। ਪਰ ਮੇਰੀ ਗੁਜ਼ਾਰਿਸ਼ ਹੈ ਵਿਦਿਆਰਥੀਆਂ ਨੂੰ ਕਿ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਹਰ ਸਵਾਲ ਦਾ ਜਵਾਬ ਮਿਲੇ, ਉਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। Thank you so much.